ਮਾਈਗ੍ਰੇਸ਼ਨ ਕਲਚਰ ਹੈ, ਇਹ ਬੂਮ ਕਿਉਂ ਹੋਇਆ ਹੋਇਆ, ਇਹਦੇ ਕਾਰਨ ਕੀ ਸਮਝਦੇ?
ਸਰ, ਮੇਨ ਮੁੱਦਾ ਜੋ ਹੈਗਾ ਆ ਕਿ ਕੋਟਾ, ਜਨਰਲ ਕੈਟਾਗਰੀ ਨੂੰ ਅੱਜ ਕੱਲ੍ਹ ਦੇ ਟਾਈਮ 'ਚ ਗਵਰਨਮੈਂਟ ਜੌਬ ਲੈਣੀ it's very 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 difficult. ਤਾਂ ਉਹ ਸਭ ਨੂੰ ਐਂ ਲੱਗਦਾ ਕਿ ਇੱਥੇ ਅਸੀਂ ਪੰਜ ਪੰਜ ਸਾਲ ਲਗਾ ਕੇ ਵੀ ਸਾਨੂੰ ਜੌਬ ਨਹੀਂ ਮਿਲ ਰਹੀ, ਉਨੇ ਚਿਰ ਨੂੰ ਅਸੀਂ ਉੱਥੇ ਪਤਾ ਨਹੀਂ ਕਿੰਨੇ ਕਮਾ ਲੈਣੇ।
ਲੱਖਾ ਸਿਧਾਣਾ ਜੀ ਕਰ ਰਹੇ ਹੈ ਤੇ ਬਹੁਤ ਅੱਛੀ ਅਪਰਚੁਨਿਟੀ ਦੇ ਰਹੇ ਹੈ ਬੱਚਿਆਂ ਨੂੰ, ਕੁਝ ਪ੍ਰੋਗਰੈਸਿਵ ਦੇ ਰਹੇ ਹੈ ਉਹਨਾਂ ਨੂੰ ਹਿੰਟ ਕਿ ਤੁਸੀਂ ਆਪਣੀ ਲਾਈਫ ਨੂੰ ਕਿਵੇਂ ਮੋਲਡ ਕਰ ਸਕਦੇ ਹੋ ਅੱਛੀ ਪਲੱਸ ਪੁਆਇੰਟ ਦੇ ਵਿੱਚ।
ਪਰਵਾਸ ਹੋ ਰਿਹਾ, ਨੌਜਵਾਨ ਮੁੰਡੇ ਕੁੜੀਆਂ ਬਜ਼ੁਰਗਾਂ ਨੂੰ ਛੱਡ ਕੇ ਬਾਹਰ ਭੱਜੀ ਜਾਂਦੇ ਨੇ, ਉਹ ਘਟਣ, ਇਹਦੇ ਵਾਸਤੇ ਉਪਰਾਲੇ ਕੀ?
ਉਹਦੇ ਉਪਰਾਲੇ ਇਹੀ ਆ ਵੀ ਗੌਰਮੈਂਟ ਇਹਨੂੰ ਹਟਾ ਸਕਦੀ। ਜਿੰਨਾ ਚਿਰ ਗੌਰਮੈਂਟ ਨਾ ਨਾ ਉਹ ਕਿਵੇਂ ਇਸ ਤਰ੍ਹਾਂ ਕੋ ਦੇਖੋ, ਇਹਨਾਂ ਨੂੰ ਜਿਹੜੀ ਡਿਗਰੀ ਕਰਦੇ ਨੇ ਮੁੰਡੇ, ਉਹ ਡਿਗਰੀ ਦੀ ਪਹਿਲਾਂ ਇੱਕ ਸਲਾਹ ਦੇਣ ਵੀ ਤੂੰ ਆਹੀ ਡਿਗਰੀ ਕਰਨੀ ਆ, ਤੁਹਾਨੂੰ ਨੌਕਰੀ ਮਿਲੂ।
ਉਹ ਕਿਵੇਂ?
ਵਧੀਆ ਸੋਚ ਹੈ ਜੀ ਲੱਖੇ ਵੀਰ ਦੀ, ਬਹੁਤ ਵਧੀਆ ਉਪਰਾਲਾ ਕਰ ਰਿਹਾ ਵਾ। ਬਾਹਰ ਹੈ ਵੀ ਕੀ ਹੈ ਜੀ, ਤੁਸੀਂ ਦੇਖ ਹੀ ਰਹੇ ਹੋ, ਬਾਹਰ ਦੇ ਇਹਦੇ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਆ ਹੁਣ।
ਲੱਖੇ ਸਿਧਾਣੇ ਵੱਲੋਂ ਹੁਣ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਲੈ ਕੇ ਇੱਕ ਅਲੱਗ ਜੀ ਫਿਕਰ ਦਿਖਾਈ ਗਈ ਹੈ। ਫਿਕਰ Punjab ਦੇ ਉਹਨਾਂ ਮੁੱਦਿਆਂ ਨੂੰ ਲੈ ਕੇ ਜਿਨ੍ਹਾਂ ਤੇ ਹੁਣ ਤੱਕ ਕੋਈ ਵੀ ਰਾਜਸੀ ਪਾਰਟੀ, ਪੋਲੀਟੀਕਲ ਪਾਰਟੀ ਸਟੈਂਡ ਲੈ ਹੀ ਨਹੀਂ ਸਕੀ। ਚਾਹੇ ਗੱਲ ਹੋਵੇ ਹੋ ਰਹੇ Punjab ਦੀ ਨੌਜਵਾਨੀ ਦੇ ਫੋਰਨ ਕੰਟਰੀਆਂ ਨੂੰ ਹੋ ਰਹੇ ਪਰਵਾਸ ਨੂੰ ਲੈ ਕੇ, ਚਾਹੇ ਨਸ਼ਿਆਂ ਨੂੰ ਲੈ ਕੇ, ਜਾਂ ਜਿਹੜੇ Punjab ਦੇ ਪਾਣੀ ਦੇ ਮੁੱਦੇ ਨੇ, ਜੋ Punjab ਦੀ ਕਿਸਾਨੀ ਹੈ, ਕਿਸਾਨੀ ਹੈ, ਉਹਨਾਂ ਨੂੰ ਜਿਹੜੀ ਪਾਣੀ ਦੀ ਕਿੱਲਤ ਦਾ ਸਾਹਮਣਾ ਆਉਣ ਵਾਲੇ ਸਾਲਾਂ 'ਚ ਕਰਨਾ ਪਊਗਾ, ਜਿਹੜੀ ਧਰਤੀ Punjab ਦੀ ਰੈੱਡ ਜ਼ੋਨ ਦੇ ਹੇਠਾਂ ਜਾ ਰਹੀ ਹੈ। ਸੋ ਕੁਝ ਮੇਰੇ ਕੋਲ ਨੌਜਵਾਨ ਕੁੜੀਆਂ ਖੜੀਆਂ ਹੋਈਆਂ ਨੇ, ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਨਸ਼ੇ, ਪਾਣੀ ਤੇ ਪਰਵਾਸ ਕਿਹੜੇ ਕਿਹੜੇ ਮੁੱਦੇ ਦੀ ਕਿੰਨੀ ਕੁ ਗੰਭੀਰਤਾ ਤੁਸੀਂ ਕਿਵੇਂ ਸਮਝਦੇ ਹੋ? ਤੁਹਾਡਾ ਨਾਮ?
ਤਮੰਨਾ।
ਠੀਕ ਹੈ ਤਮੰਨਾ ਜੀ, ਦੱਸੋ ਕੁਝ।
ਸਰ, ਨਸ਼ੇ, ਪਾਣੀ, ਇਹ ਬਹੁਤ ਹੀ Punjab ਦੇ ਰੈੱਡ ਹੌਟ ਟੌਪਿਕਸ 'ਚ ਆਉਂਦਾ ਪਿਆ ਅੱਜ ਕੱਲ੍ਹ, ਤੇ ਆਪਾਂ ਨੂੰ ਇਹਦੇ ਬਾਰੇ ਬਹੁਤ ਡੀਪਲੀ ਡਿਸਕਸ ਕਰਨਾ ਚਾਹੀਦਾ ਹੈ।
ਠੀਕ ਹੈ, ਤੇ ਜੋ ਲੱਖੇ ਸਿਧਾਣੇ ਨੇ ਕਿਹਾ ਕਿ ਮੈਂ ਪਿੰਡ-ਪਿੰਡ ਜਾ ਕੇ, ਤੇਰਾਂ ਹਜ਼ਾਰ ਦੇ ਆਸ-ਪਾਸ ਪਿੰਡ ਨੇ Punjab 'ਚ, ਉੱਥੇ ਜਾ ਕੇ ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ, ਇਹ ਤੁਸੀਂ ਜਿਹੜੇ ਸਟੈਪ ਨੇ ਨੌਜਵਾਨ ਲੀਡਰਾਂ ਵੱਲੋਂ ਲਏ ਜਾ ਰਹੇ ਆ, ਇਹ ਕਿਵੇਂ ਦੇਖਦੇ ਹੋ?
ਸਰ, ਇਹ ਗੁੱਡ ਸਟੈਪ ਨੇ ਕਿ ਹਰ ਇੱਕ ਨੂੰ ਇਨਫੋਰਮ ਕਰਨਾ ਚਾਹੀਦਾ ਹੈ ਕਿ ਐਟਲੀਸਟ ਜਿਵੇਂ ਹੁਣ Punjab 'ਚ ਬਹੁਤ ਹੀ ਡੀਪ ਡਾਊਨ ਏਰੀਆਜ਼ 'ਚ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਹੈ ਨਾ ਡਾਊਨ ਜਾ ਰਿਹਾ, ਤਾਂ ਉਹਨਾਂ ਨੂੰ ਦੱਸਣਾ ਬਹੁਤ ਇੰਪੋਰਟੈਂਟ ਹੈ ਤਾਂ ਕਿ ਕੁਝ ਕਰ ਸਕਣ।
ਠੀਕ ਹੈ। ਇੱਕ ਜੇ ਆਪਾਂ ਪਰਵਾਸ ਦੀ ਗੱਲ ਕਰੀਏ ਤਾਂ ਅੱਜ ਹਰ ਦੂਜੇ ਘਰ ਦੇ ਕਿਸੇ ਨਾ ਕਿਸੇ ਨੌਜਵਾਨ ਪੁੱਤ ਦੀ, ਧੀ ਦੀ ਫਾਈਲ ਬਾਹਰ ਦੀ ਲੱਗੀ ਹੋਈ ਹੈ। ਇਹ ਇੱਕੋ ਦਮ ਇੰਨਾ ਜ਼ਿਆਦਾ ਕਲਚਰ ਆ ਗਿਆ, ਇਹਨੂੰ ਬੂਮ ਹੋਇਆ ਹੋਇਆ, ਇੱਕੋ ਦਮ ਅਜੀਬ ਜਿਹਾ ਜਿਹੜਾ ਇੱਕ ਮਾਈਗ੍ਰੇਸ਼ਨ ਕਲਚਰ ਹੈ, ਇਹ ਬੂਮ ਕਿਉਂ ਹੋਇਆ ਹੋਇਆ, ਇਹਦੇ ਕਾਰਨ ਕੀ ਸਮਝਦੇ ਹੋ?
ਸਰ, ਮੇਨ ਮੁੱਦਾ ਜੋ ਹੈਗਾ ਆ ਕਿ ਕੋਟਾ, ਜਨਰਲ ਕੈਟਾਗਰੀ ਨੂੰ ਅੱਜ ਕੱਲ੍ਹ ਦੇ ਟਾਈਮ 'ਚ ਗਵਰਨਮੈਂਟ ਜੌਬ ਲੈਣੀ it's very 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 difficult. ਤਾਂ ਉਹ ਸਭ ਨੂੰ ਐਂ ਲੱਗਦਾ ਕਿ ਇੱਥੇ ਅਸੀਂ ਪੰਜ ਪੰਜ ਸਾਲ ਲਗਾ ਕੇ ਵੀ ਸਾਨੂੰ ਜੌਬ ਨਹੀਂ ਮਿਲ ਰਹੀ, ਉਨੇ ਚਿਰ ਨੂੰ ਅਸੀਂ ਉੱਥੇ ਪਤਾ ਨਹੀਂ ਕਿੰਨੇ ਕਮਾ ਲੈਣੇ।
ਮਤਲਬ ਮਿਹਨਤ ਕਰਕੇ, ਡਿਗਰੀਆਂ ਕਰਕੇ, ਬੀਐਸਸੀ ਐਮਐਸਸੀ ਕਰਕੇ ਵੀ ਜੇ ਮਨ ਭਾਉਂਦੀ ਜੌਬ ਨਹੀਂ ਮਿਲਦੀ ਤਾਂ ਕਿਤੇ ਨਾ ਕਿਤੇ ਮਨ ਹਤਾਸ਼ ਹੁੰਦਾ, ਨੌਜਵਾਨ ਤਾਂ ਬਾਹਰ ਜਾਂਦੇ ਆ।
ਹਾਂਜੀ ਹਾਂਜੀ ਸਰ।
ਇਹ ਰੀਜ਼ਨ ਸਮਝਦੇ ਹੋ? ਹਾਂਜੀ, ਤੁਹਾਡਾ ਨਾਮ?
ਅਨੂ।
ਤੁਹਾਨੂੰ ਕੀ ਲੱਗਦਾ, ਤੁਹਾਡਾ ਲਾਈਫ ਦਾ ਤਜਰਬਾ ਕੀ ਕਹਿ ਰਿਹਾ ਵੀ ਜਿਹੜਾ ਪਰਵਾਸ ਹੋ ਰਿਹਾ ਨੌਜਵਾਨ ਪੀੜ੍ਹੀ ਦਾ, ਇਹ ਤੇ ਆਪਾਂ ਥੋੜਾ ਜਿਹਾ ਠੰਮ ਕਿਵੇਂ ਲਾ ਸਕਦੇ ਹਾਂ?
ਅ, ਬੱਚਿਆਂ ਨੂੰ ਪ੍ਰੋਪਰ ਇੱਕ ਤਾਂ ਰਿਜ਼ਰਵੇਸ਼ਨ ਥੋੜੀ ਪਾਲਿਸੀ ਨੂੰ ਹੋਲਡ ਕੀਤਾ ਜਾਏ, ਮਤਲਬ ਦੇਣੀ ਹੈ ਇੱਕ ਸਟੈਪ ਤੇ ਦੇ ਦਿਓ, ਹਰ ਸਟੈਪ ਤੇ ਨਹੀਂ। ਤੇ ਦੂਸਰੀ ਗੱਲ ਕਿ ਬੱਚਿਆਂ ਨੂੰ ਪ੍ਰੋਪਰ ਓਪਰਚੁਨਿਟੀਜ਼ ਮਿਲਣ ਤੇ ਬੱਚੇ ਆਪਣੇ ਆਪ ਨੂੰ ਐਕਸਪਲੋਰ ਕਰ ਸਕਣ, ਉਹਨਾਂ ਨੂੰ ਨੌਲੇਜ ਦਿੱਤੀ ਜਾਏ ਹਰ ਲੈਵਲ ਤੇ, ਕਾਲਜ ਲੈਵਲ ਤੇ ਹੀ ਨਹੀਂ, ਸਕੂਲ ਲੈਵਲ ਤੇ ਵੀ ਉਹਨਾਂ ਨੂੰ ਦੱਸਿਆ ਜਾਵੇ ਕਿ ਹਾਂਜੀ ਅਸੀਂ ਕੀ ਕਰ ਸਕਦੇ ਹਾਂ। ਟੈਕਨੀਕਲ ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈ।
ਠੀਕ ਹੈ ਜੀ। ਤੇ ਜੇ ਨਸ਼ਿਆਂ ਦੀ ਗੱਲ ਕਰੀਏ ਤਾਂ ਤੁਸੀਂ ਵੀ ਪਿਛਲੇ ਸੱਤ ਅੱਠ ਦਸ ਸਾਲਾਂ 'ਚ ਬਹੁਤ ਸੁਣਿਆ ਵੀ Punjab ਦੇ ਪਿੰਡਾਂ 'ਚ ਨਸ਼ੇ, ਸ਼ਹਿਰਾਂ 'ਚ ਨਸ਼ੇ, ਨੌਜਵਾਨ ਨਸ਼ੇ। ਇੱਕੋ ਦਮ ਨਸ਼ਿਆਂ ਦਾ ਹੜ੍ਹ ਕਿਵੇਂ ਆ ਗਿਆ? ਇਹਨੂੰ ਰੋਕ ਕਿਵੇਂ ਲੱਗੂਗੀ?
ਨਸ਼ਿਆਂ ਲਈ ਤਾਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਅ, ਜਾਗਰੂਕ ਕਰਨਾ ਪਏਗਾ ਕਿ ਹਾਂਜੀ ਜੇ ਅਸੀਂ ਨਹੀਂ ਕਰ ਰਹੇ ਹਾਂ ਤੇ ਸਾਨੂੰ ਕੀ ਬੈਨੀਫਿਟ ਨੇ। ਬੱਚੇ ਨਸ਼ਿਆਂ ਵੱਲ ਕਿਉਂ ਜਾਂਦੇ ਨੇ? ਕਿਉਂਕਿ ਉਹਨਾਂ ਨੂੰ ਸਮਝ ਹੀ ਨਹੀਂ ਹੈਗੀ। ਇੱਕ ਦੇ ਪਿੱਛੇ ਦੂਸਰਾ, ਦੂਸਰੇ ਦੇ ਪਿੱਛੇ ਤੀਸਰਾ, ਲਾਈ ਲੱਗ ਹੁੰਦੇ ਆ ਬੱਚੇ, ਤੇ ਇਸ ਲਈ ਉਹਨਾਂ ਨੂੰ
ਲਾਈ ਲੱਗ ਜੋ ਆਪਾਂ ਕਹਿ ਦਿੰਦੇ ਹਾਂ।
ਕੂਲ ਕਲਚਰ ਮੰਨਿਆ ਜਾਂਦਾ ਕਿ ਉਹ ਕਹਿੰਦੇ ਕਿ ਡਰੱਗਸ ਲੈਣਾ ਬਹੁਤ
ਹਾਂਜੀ ਕੂਲ ਕਲਚਰ ਹੋ ਜਾਂਦਾ ਹੈ।
ਸੱਚੀ ਹਾਂ, ਤਮੰਨਾ, ਇੱਕ ਆਹ ਬੜੀ ਵੱਡੀ ਗੱਲ ਹੈ, ਇਹ ਮੂੰਹ 'ਚ ਸਿਗਰਟ ਪਾ ਲੈਣੀ ਜਾਂ ਸ਼ਰਾਬ ਪਾ ਕੇ ਹਨਾ ਪੈਗ ਨਾਲ ਪੈਗ ਖੜਕਾਣੇ, ਗਲਾਸ ਖੜਕਾਣੇ, ਗੱਡੀਆਂ ਦੇ ਉੱਪਰ ਰੱਖ ਕੇ ਪੀਣੀਆਂ ਜਾਂ ਪਾਰਕਾਂ 'ਚ ਬਹਿ ਕੇ ਪੀਣੀਆਂ, ਇਹਦੇ 'ਚ ਚੌਧਰ ਕਿਹੜੀ ਹੈ?
ਕੂਲ ਹੈ।
ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ, ਇਹ 'ਚ ਕਿਸ ਚੀਜ਼ ਦੀ ਤੁਹਾਨੂੰ ਖੁਸ਼ੀ ਮਿਲਦੀ ਹੈ?
ਸਰ, ਪੰਜਾਬੀ ਗਾਣੇ, ਪੰਜਾਬੀ ਗਾ ਗਾਣਿਆਂ 'ਚ ਦਿਖਾਇਆ ਜਾਂਦਾ ਹੈ ਕਿ ਹਾਂ, it's very cool.
ਹੂੰ ਜੋਸ਼ ਜੋਸ਼ੀਲੇ, ਕਿਤੇ ਨਾ ਕਿਤੇ ਨਿੱਕੇ ਨਿੱਕੇ ਜਿਹੜੀ ਗੱਲਾਂ ਨੇ ਮੈਟਰ ਕਰਦੀਆਂ ਨੇ ਹਨਾ।
ਤਾਂ ਹਾਂ ਸਰ, ਹਾਂਜੀ। ਸਰ, ਬਹੁਤ ਮੈਟਰ ਕਰਦੀਆਂ ਨੇ ਪੰਜਾਬੀ ਗਾਨ ਗਾਣਿਆਂ ਦਾ ਇਨਫਲੂਐਂਸ
ਸੋਸ਼ਲ ਮੀਡੀਆ ਬਹੁਤ ਹੈ, ਸੋਸ਼ਲ ਮੀਡੀਆ
ਹਾਂ, ਸੋਸ਼ਲ।
ਬਹੁਤ ਹੈ Punjab 'ਤੇ।
ਬਹੁਤ ਇੰਪੈਕਟ ਪਾਉਂਦਾ ਇਸ ਚੀਜ਼ ਤੇ।
ਹੂੰ ਹੂੰ
ਬੱਚੇ ਆਪਣੇ ਆਪ ਨੂੰ ਲੱਗਦੇ ਨੇ ਕਿ ਹਾਂਜੀ ਅਸੀਂ ਉਹਨਾਂ ਨੂੰ ਫੋਲੋ ਕਰੀਏ, ਉਹ ਇਹ ਨਹੀਂ ਦੇਖਦੇ ਕਿ ਉਹ ਤਾਂ ਜਸਟ ਫॉਰ ਫਨ ਕਰ ਰਹੇ ਨੇ, ਵੀਡੀਓ
ਵੀਡੀਓ ਹੈ।
ਹੂੰ ਵੀਡੀਓ ਦੀ ਗੱਲ ਕਰ ਰਹੇ ਆਪਾਂ, ਕਲਿੱਪਸ ਦੀ ਗੱਲ ਕਰਦੇ ਹਾਂ।
ਹੈ, ਅਦਰਵਾਈਜ਼ ਕੁਝ ਵੀ ਨਹੀਂ ਹੈ, ਐਕਚੁਅਲ ਕੁਝ ਨਹੀਂ, ਕਲਿੱਪਸ ਹੈ।
ਜਿਹੜੇ ਹੁਣ ਕੈਨੇਡਾ ਦੇ ਅੱਡ ਅੱਡ ਪ੍ਰੋਵਿੰਸਾਂ 'ਚ ਗਏ ਨੇ, ਉੱਥੇ ਮੁੰਡੇ ਕੁੜੀਆਂ ਖੋਰੂ ਪਾਉਂਦੇ ਨੇ, ਵਧੀਆ ਸ਼ਰਾਬਾਂ ਪੀਣੀਆਂ, ਵਧੀਆ ਗੱਡੀਆਂ, ਮਹਿੰਗੇ ਔਰਨਾਮੈਂਟਸ ਪਾਣੇ, ਗਹਿਣੇ ਗੱਟੇ ਪਾਣੇ, ਤੇ ਕਿਤੇ ਨਾ ਕਿਤੇ ਇਹ ਜਿਹੜਾ ਮੈਸੇਜ ਹੈ ਇਹ ਆਪਣੇ ਲਈ ਇੱਥੇ ਨੌਜਵਾਨ ਬੈਠੇ ਉਹਨਾਂ ਨੂੰ ਗਲਤ ਮੈਸੇਜ ਨਹੀਂ ਜਾ ਰਿਹਾ? ਕਿਉਂ ਵੀ ਕਿਤੇ ਭਰਮ 'ਚ ਤਾਂ ਨਹੀਂ ਬੈਠੇ ਜ਼ਿੰਦਗੀ ਜੀ ਰਹੇ?
ਹਾਂਜੀ ਹਾਂਜੀ ਸਰ ਸਰ ਬਾਰਾਂ ਬਾਹਰ ਮਤਲਬ ਲੋਨ ਲੈ ਲੂਗੇ, ਕਾਰਸ ਲੈ ਲਈਆਂ, ਉਹਨਾਂ ਲੱਗਦਾ ਕਿ ਲਾਈਫ ਬੜੀ ਈਜ਼ੀ ਹੈ, ਲੇਕਿਨ ਉਹ ਸਭ ਨਹੀਂ ਨਾ ਦਿਖਾਉਂਦੇ ਕਿ ਉਹਨਾਂ ਨੂੰ ਕਿੰਨੀਆਂ ਸ਼ਿਫਟਾਂ ਲਗਾਉਣੀਆਂ ਪੈਂਦੀਆਂ ਨੇ, ਰੈਂਟ ਨਿਕਾਲਣੇ ਕਿੰਨੇ ਔਖੇ ਆ।
ਹੂੰ ਹੂੰ ਹੂੰ
ਅਤੇ ਉਹੀ ਮਿਹਨਤ ਜੇ ਆਪਾਂ ਇੱਥੇ ਕਰੀਏ, ਹਾਂ, ਕਮਾਉਣੇ ਉਹ ਨਹੀਂ ਦਿਖਾਉਂਦੇ।
ਲੋ ਡਾਲਰ ਵਾਲੀ ਐਸ਼ ਦਿਖਾਉਂਦੇ ਹੋ, ਡਾਲਰ ਕਮਾਣੇ ਕਿੱਦਾਂ ਉਹ ਚੀਜ਼ ਨਹੀਂ ਦਿਖਾਉਂਦੇ ਉਹ ਚੀਜ਼।
ਅਤੇ ਜੇ ਉਹੀ ਮਿਹਨਤ ਆਪਾਂ ਇੱਥੇ ਕ ਕਰੀਏ, ਘਰ 'ਚ ਘਰ ਬੈਠੇ ਹਾਂ, ਤਾਂ ਉਹ ਜ਼ਿਆਦਾ ਵਧੀਆ।
ਹੂੰ ਪਰ ਕਿਤੇ ਨਾ ਕਿਤੇ ਜਿਹੜਾ ਇਹ ਪਰਵਾਸ ਬਾਹਰ ਨੂੰ ਹੋ ਰਿਹਾ, ਇਹਨੂੰ ਐਦਾਂ ਆਪਾਂ ਸਲੋ ਕਰ ਸਕਦੇ ਹਾਂ, ਠਰਮਾ ਕਰ ਸਕਦੇ ਹਾਂ।
ਹਾਂਜੀ।
ਕਰਨਾ ਪਏਗਾ, ਸਾਰਿਆਂ ਦੀ ਐਫਰਟਸ ਲੱਗਣਗੀਆਂ, ਇਕੱਲੇ ਇੱਕ ਬੰਦੇ ਦਾ ਨਹੀਂ ਹੋਣਾ।
ਹੂੰ ਮਤਲਬ ਐਜ਼ ਸੋਸਾਇਟੀ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਬਣਦੀ ਹੈ ਸਾਰਿਆਂ ਦੀ।
ਤੇ ਕਲੈਕਟਿਵ ਰਿਸਪੌਂਸਿਬਿਲਟੀ ਤੇ ਠੀਕ ਹੈ, ਜਿਵੇਂ ਕਈ ਜਿਵੇਂ ਤੁਸੀਂ ਕਿਹਾ ਲੱਖਾ ਸਿਧਾਣਾ ਜੀ ਕਰ ਰਹੇ ਹੈ ਤੇ ਬਹੁਤ ਅੱਛੀ ਓਪਰਚੁਨਿਟੀ ਦੇ ਰਹੇ ਹੈ ਬੱਚਿਆਂ ਨੂੰ, ਕੁਝ ਪ੍ਰੋਗਰੈਸਿਵ ਦੇ ਰਹੇ ਹੈ ਉਹਨਾਂ ਨੂੰ ਹਿੰਟ ਕਿ ਤੁਸੀਂ ਆਪਣੀ ਲਾਈਫ ਨੂੰ ਕਿਵੇਂ ਮੋਲਡ ਕਰ ਸਕਦੇ ਹੋ ਅੱਛੀ ਪਲੱਸ ਪੁਆਇੰਟ ਦੇ ਵਿੱਚ।
ਹੂੰ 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 ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਰਾਣਾ, ਸਰਪੰਚ ਪਿੰਡ ਸਿੰਘਪੁਰੇ ਤੋਂ।
ਠੀਕ ਠੀਕ ਹੈ ਰਾਣਾ ਸਾਹਿਬ, ਪਾਣੀ Punjab ਦੇ ਘਟ ਰਿਹਾ ਜਿਹੜਾ ਲੈਵਲ ਹੈ ਪਾਣੀ ਦਾ, ਉਹ ਨਾਲ ਜੋ Punjab ਦੀ ਨੌਜਵਾਨੀ ਨਸ਼ਿਆਂ ਕਰਦੀ ਪਈ ਹੈ, ਨਸ਼ਿਆਂ ਪਿੱਛੇ ਲੱਗੀ ਹੋਈ ਹੈ ਤੇ ਘਰ ਬਰਬਾਦ ਹੋ ਰਹੇ ਨੇ, ਤੇ ਨਾਲ ਦੇ ਨਾਲ ਪਰਵਾਸ, ਜਿਹੜੀ ਨੌਜਵਾਨੀ ਬਾਹਰ ਨੂੰ ਭੱਜ ਰਹੀ ਆ।
ਹਾਂਜੀ,
ਆਹ ਹੁਣ ਤਿੰਨ ਮੁੱਦਿਆਂ ਤੇ ਅੱਗੇ ਹੋ ਕੇ ਲੱਖਾ ਸਿਧਾਣਾ ਕੋਸ਼ਿਸ਼ ਕਰ ਰਿਹਾ। ਇਹਨੂੰ ਹੁਣ ਅੱਡ ਅੱਡ ਪਾਰਟੀਆਂ ਦੇ ਤੁਹਾਡੇ ਵਰਗੇ ਮੋਹਤਬਾਰ ਬੰਦੇ ਕਿੰਨਾ ਕੁ ਚੰਗਾ ਸਮਝਦੇ ਨੇ, ਸਾਂਝੀ ਕਰੋ ਗੱਲਬਾਤ।
ਦੇਖੋ ਜੀ, ਕੋਈ ਮੋਤਬਰ ਬੰਦਾ ਬਣਨ ਦੀ ਤਾਂ ਇੱਥੇ ਕਿਸੇ ਨੂੰ ਲੋੜ ਹੀ ਨਹੀਂ।
ਹੂੰ
ਮੋਤਬਰ ਪਹਿਲਾਂ ਅੱਜ ਤੋਂ ਸਰਕਾਰਾਂ ਕਰਦੀਆਂ ਹੀ ਆ ਰਹੀਆਂ ਨੇ।
ਹੂੰ
ਜਿਹੜੀ ਹੁਣ ਸਰਕਾਰ ਆ, ਉਹਨਾਂ ਦੀ ਜ਼ਿਆਦਾ ਕੁਝ ਕੋਸ਼ਿਸ਼ ਆ ਬਈ ਬੱਚੇ ਬਾਹਰ ਨਾ ਜਾਣ।
ਠੀਕ।
ਬੱਚੇ ਦਾ ਇਹੀ ਆ ਵੀ ਨੌਕਰੀਆਂ, ਪੜ੍ਹ ਕੇ ਬੱਚਾ ਇੱਕ ਉਹਨੂੰ ਕੋਈ ਨਾ ਕੋਈ ਡਿਗਰੀ ਜਾਂ ਕੋਈ ਕਰਕੇ ਉਹ ਫਿਰ ਰਹੇ ਨੇ, ਘੁੰਮ ਰਹੇ ਨੇ। ਇੱਕ ਦੂਜੀ ਥੋੜੀ ਜਿਹੀ ਇਹ ਗੱਲ ਆ ਵੀ ਹੁਣ ਜਿਹੜੀ ਜ਼ਿਮੀਦਾਰ ਕੋਲੇ ਅੱਗੇ ਹੁੰਦੀਆਂ ਸੀ ਵੀਹ ਵੀਹ ਕਿੱਲੇ, ਦਸ ਦਸ ਕਿੱਲੇ, ਵੱਡੇ ਟੱਕ ਸੀਗੇ, ਉਹ ਵੀ ਇੱਕ ਥੋੜਾ ਜਿਹਾ ਮੁੱਦਾ ਹੁਣ ਲੋਕਾਂ ਨੇ ਕਿਸੇ ਦੇ ਅਕਵਾਇਰ ਹੋ ਗਈਆਂ ਜ਼ਮੀਨਾਂ, ਕੁਝ ਵੇਚ ਬੂਚ ਕੇ ਇੱਧਰ ਉੱਧਰ ਹੋ ਚਲਿਆ ਗਏ, ਕੁਝ ਪਰਿਵਾਰ ਵੰਡੇ ਗਏ, ਦੁਬਾਰਾ ਜ਼ਮੀਨਾਂ ਜ਼ਿਆਦਾ ਨਹੀਂ ਬਣੀਆਂ, ਪਰਿਵਾਰ ਵੱਡੇ ਹੋ ਗਏ, ਠੀਕ ਹੈ ਜੀ।
ਟੱਕ ਵੱਡੇ ਸੀਗੇ। ਪਰਿਵਾਰ ਵੱਡੇ ਹੋ ਗਏ।
ਉਹਨਾਂ ਕਰਕੇ ਹੁਣ ਹਰੇਕ ਬੰਦਾ ਕਹਿੰਦਾ ਜੀ ਮੈਂ ਕੈਨੇਡਾ ਵਾਲਾ ਵੱਜਾਂ। ਛੋਟੀ ਜ਼ਮੀਨ ਵਾਲਾ ਕਰੇ ਕੀ? ਪੈਦਾਵਾਰ ਇੱਕ ਝੋਨਾ ਤੇ ਇੱਕ ਰਹਿ ਗਈ ਕਣਕ। ਸਾਡੀ ਸਰਕਾਰ ਨੂੰ ਤਾਂ ਮੇਰੀ ਤਾਂ ਬੇਨਤੀ ਇਹੀ ਹੈ ਵੀ ਜੇ ਇਹਨੂੰ ਕਣਕ ਤੇ ਝੋਨਾ ਖਤਮ ਕਰਕੇ ਕਿਸੇ ਇਹੋ ਜਿਹੀਆਂ ਕੋਈ ਫਸਲਾਂ ਬੀਜਣ ਲੱਗ ਜਾਣ, ਜਿਵੇਂ ਦਾਲਾਂ ਨੇ ਜਾਂ ਕੋਈ ਸਬਜ਼ੀਆਂ ਵੱਲ ਨੂੰ ਹੋ ਜਾਓ। ਤੁਸੀਂ ਮਲੇਰਕੋਟਲੇ 'ਚ ਦੇਖ ਲਓ ਜੀ, ਇਹ ਤਾਂ ਦਾਖਲਾ ਮਲੇਰਕੋਟਲੇ ਦਾ ਮੈਂ ਤੁਹਾਨੂੰ ਦਿੰਦਾ, ਉਹਨਾਂ ਕੋਲੇ ਇੱਕ ਇੱਕ ਕਿੱਲਾ ਜ਼ਮੀਨ ਆ, ਇੱਕ ਇੱਕ ਕਿੱਲਾ, ਇੱਕ ਕਿੱਲੇ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਕਮਾਉਂਦੇ ਨੇ, ਪੰਜ ਪੰਜ ਲੱਖ ਬੂਟੇ ਨੇ ਲਾਉਂਦੇ ਹੋ ਰਹੇ। ਜੇ ਇੱਕ ਮੈਂ ਇਕੱਲੇ ਇੱਕ ਟੀਵੀ 'ਚ ਦੇਖ ਰਿਹਾ ਸੀ, ਇੱਕ ਬੂਟਾ ਇਹੋ ਜਿਹਾ ਵਾ, ਉਹ ਇਹੋ ਜਿਹਾ ਉਹਨੂੰ ਫਲ ਲੱਗਦਾ, ਉਹ ਕਹਿੰਦੇ ਵੀ ਇੱਕ ਨੌ ਸੌ ਰੁਪਈਆ ਕਿਲੋ ਉਹਦੀ ਕੀਮਤ ਆ ਜੀ ਉਹ ਫਲ ਦੀ।
ਡਰੈਗਨ ਫਰੂਟ ਹੋਰ ਆ ਕੋਈ?
ਨਹੀਂ, ਡਰੈਗਨ ਇੱਕ ਕੁਝ ਹੋਰ ਆਇਆ ਫਰੂਟ ਇੱਕ, ਮੈਂ ਨਾਂ ਥੋੜਾ ਜਿਹਾ ਭੁੱਲ ਗਿਆ।
ਅੱਛਾ ਅੱਛਾ।
ਡਰੈਗਨ ਫਰੂਟ ਵੀ ਦੇਖੋ ਹੁਣ ਸਾਡੇ ਹੰਬੜਾਂ ਦੇ ਵਿੱਚ ਕਿਸੇ ਨੇ ਲਾਏ ਨੇ ਜ਼ਿਮੀਦਾਰ ਨੇ, ਠੀਕ ਆ ਕਿ ਨਹੀਂ? ਇਹਨਾਂ ਨੂੰ ਪ੍ਰਫੁੱਲਤ ਕਰੋ, ਇਹ ਗਵਰਨਮੈਂਟ ਥੋੜਾ ਜਿਹਾ ਸਾਨੂੰ ਸਬਸਿਡੀਆਂ ਦੇਵੇ ਜ਼ਿਮੀਦਾਰ ਨੂੰ।
ਤੁਸੀਂ ਸਰਪੰਚ ਸਾਹਿਬ ਕਣਕ ਝੋਨੇ ਦੀ ਗੱਲ ਕੀਤੀ ਆ, ਲੋਕ ਹਲੇ ਇਹ ਫਸਲੀ ਚੱਕਰ ਚੋਂ ਬਾਹਰ ਹੀ ਨਿਕਲੇ। ਝੋਨਾ ਕਣਕ ਦੇ ਮੁਕਾਬਲੇ ਕਿੰਨੇ ਗੁਣਾ ਪਾਣੀ ਵੱਧ ਚੱਕਦਾ, ਪਾਣੀ ਦੇ ਲੈਵਲ ਡਿੱਗੀ ਜਾਂਦਾ, ਲੋਕ ਝੋਨਾ ਲਾਉਣੇ ਕਿਉਂ ਨਹੀਂ ਹਟਦੇ ਪਏ?
ਝੋਨਾ ਕੀ ਕਿ ਫ੍ਰੀ ਆ, ਝੋਨਾ ਮਤਲਬ ਜੱਟਾਂ ਨੂੰ ਫ੍ਰੀ ਆ, ਇੱਕ ਪਾਣੀ ਲਾ ਤੇ ਦੋ ਮੇਰੇ ਵਰਗਾ ਉੱਥੇ ਨੱਕੇ ਛੱਡ ਦਿੰਦਾ।
ਹੁਣ ਤਾਂ ਕਹਿੰਦੇ ਜਿਹੜਾ ਸਿੱਧੀ ਬਿਜਾਈ ਕਰੂਗਾ ਉਹਨੂੰ ਪਿੱਛੇ ਪੈਸੇ ਬੈਂਕ 'ਚ ਆਇਆ ਵੀ ਕਰਨਗੇ ਮਾੜੇ ਮੋਟੇ ਕਿੱਲੇ ਮਗਰ।
ਨਹੀਂ, ਮਾੜੇ ਮੋਟੇ ਆਉਂਦੇ ਨੇ, ਆਏ ਵੀ ਨੇ, ਆਉਂਦੇ ਵੀ ਨੇ, ਉਹ ਸਾਡੇ ਇੱਥੇ ਆਉਂਦੇ ਨੇ ਹੰਬੜਾਂ ਦੇ ਵਿੱਚ ਆਏ ਨੇ ਕਾਫੀ ਸਾਡੇ ਇੱਥੇ ਸਿੰਘਪੁਰੇ।
ਹੂੰ ਹੂੰ ਪਰ ਸਰਪੰਚ ਸਾਹਿਬ ਵੱਡੀ ਗੱਲ ਇਹ ਹੈ ਵੀ ਇੱਕ ਤਾਂ ਨਸ਼ੇ, ਨੌਜਵਾਨੀ ਨਸ਼ਿਆਂ 'ਚ ਘਿਰੀ ਪਈ ਹੈ, ਇਹ ਕੋਈ ਸ਼ੌਂਕ ਹੈ, ਇਹ ਕੋਈ ਟੌਰ ਹੈ ਜਾਂ ਕੀ ਚੱਕਰ ਹੈ ਇਹ?
ਦੇਖੋ ਜੀ, ਜਿਹੜੀ ਨਸ਼ਿਆਂ ਵਾਲੀ ਗੱਲ ਆ, ਪਿੱਛੇ ਜ਼ਰੂਰ ਸੀਗਾ ਹਾਲਤ ਖਰਾਬ Punjab ਦੇ, ਹੁਣ ਥੋੜਾ ਜਿਹਾ ਮੈਨੂੰ ਲੱਗਦਾ ਵੀ ਜ਼ਿਆਦਾ ਬਦਨਾਮ ਲੱਗੇ ਹੋਏ ਨੇ ਕਰਨ, ਇੰਨੀ ਨਸ਼ਿਆਂ ਵਾਲੀ ਗੱਲ ਹੈ ਨਹੀਂ ਗੀ, ਠੀਕ ਆ ਕਿ ਨਹੀਂ? ਰਵਾਇਤੀ ਨਸ਼ੇ ਜਿਵੇਂ ਉਹ ਆ ਡੋਡੇ ਡਾਡਿਆਂ ਦੀ, ਇਹ ਤਾਂ ਪਹਿਲਾਂ ਤੋਂ ਚੱਲਿਆ, ਉਹੀ ਬੁੜੇ ਬਾੜੇ ਹੀ ਖਾਂਦੇ ਨੇ, ਹੁਣ ਨਵੇਂ ਬਹੁਤ ਘੱਟ ਨੇ ਇਹਦੇ ਵਿੱਚ। ਤੁਸੀਂ ਹੁਣ ਬਿਲਕੁਲ ਆਂਕੜਾ ਕੰਮ ਘੱਟ ਹੋ ਗਿਆ।
ਤੇ ਹੁਣ ਕਿਹੜੇ ਸਟੈਪ ਚੱਕੇ ਜਾਣ ਕਿ ਜਿਹੜਾ ਪਰਵਾਸ ਹੋ ਰਿਹਾ, ਨੌਜਵਾਨ ਮੁੰਡੇ ਕੁੜੀਆਂ ਬਜ਼ੁਰਗਾਂ ਛੱਡ ਕੇ ਬਾਹਰ ਭੱਜੀ ਜਾਂਦੇ ਨੇ, ਉਹ ਘਟਣ, ਇਹਦੇ ਵਾਸਤੇ ਉਪਰਾਲੇ ਕੀ ਨੇ?
ਉਹਦੇ ਉਪਰਾਲੇ ਇਹੀ ਆ ਵੀ ਗੌਰਮੈਂਟ ਇਹਨੂੰ ਹਟਾ ਸਕਦੀ ਆ, ਜਿੰਨਾ ਚਿਰ ਗੌਰਮੈਂਟ ਨਾ ਨਾ ਸਾਥ ਦੇਵੇ।
ਉਹ ਕਿਵੇਂ ਕਿਵੇਂ?
ਉਹ ਕਿਵੇਂ ਇਸ ਤਰ੍ਹਾਂ ਕੋ ਦੇਖੋ, ਇਹਨਾਂ ਨੂੰ ਜਿਹੜੀਆਂ ਡਿਗਰੀ ਕਰਦੇ ਨੇ ਮੁੰਡੇ, ਉਹ ਡਿਗਰੀ ਦੀ ਪਹਿਲਾਂ ਇੱਕ ਸਲਾਹ ਦੇਣ ਵੀ ਤੂੰ ਆਹੀ ਡਿਗਰੀ ਕਰਨੀ ਆ, ਤੁਹਾਨੂੰ ਨੌਕਰੀ ਮਿਲੂਗੀ। ਉਹ ਬੀਏ ਕਰ ਲਈ ਜੀ, ਮੈਂ ਐਮਏ ਕਰ ਲਈ, ਉਹਦਾ ਕੋਈ ਫਾਇਦਾ ਨਹੀਂ।
ਹਾਂ,
ਅੱਜ ਬਾਰਾਂ ਕਰਕੇ ਮੁੰਡੇ ਦੇਖੋ ਕੁੜੀਆਂ ਨਰਸਿੰਗ ਦਾ ਜਿਹੜਾ ਕੋਰਸ ਕਰਦੀਆਂ, ਉਹਦੀ ਬੜੀ ਵੈਲਿਊ ਆ ਸਾਡੇ ਇੱਥੇ ਇੰਡੀਆ ਦੇ ਵਿੱਚ। ਨਰਸਿੰਗ ਉਹ ਆਪਦਾ ਕਮ ਸੇ ਕਮ ਆਪਦਾ ਤਾਂ ਘਰੇ ਕਰ ਲੂ, ਠੀਕ ਹੈ ਕਿ ਨਹੀਂ? ਇਸ ਤਰ੍ਹਾਂ ਕੋਈ I T I ਆ।
ਪਹਿਲੇ ਕਹਿੰਦੇ ਕੋਈ ਡਾਕਟਰ।
ਹੁਣ ਦੇਖੋ ਇੱਕ ਬਿਜਲੀ ਬੋਰਡ ਨੇ ਪੰਜ ਸਾਢੇ ਪੰਜ ਸੌ ਜੇਈ ਦੀਆਂ ਲਾਈਨਮੈਨਾਂ ਦੀਆਂ ਪੋਸਟਾਂ ਨਿਕਲੀਆਂ, ਸੁਣ ਲਿਓ ਗੱਲ, ਲਾਈਨਮੈਨਾਂ ਦੀਆਂ, ਉਹਦੇ ਵਿੱਚ ਜੇ ਮੇਰਾ ਖਿਆਲ ਦੋ ਢਾਈ ਸੌ ਅਰਜ਼ੀਆਂ ਆਈਆਂ ਨੇ।
ਹੂੰ ਹੂੰ ਹੂੰ
ਉਹ ਪੋ- ਜਿਹਦੇ ਉਹਨਾਂ ਨੇ ਮੰਗ ਕੀਤੀ ਆ ਵੀ ਆਹ ਸਾਨੂੰ ਚਾਹੀਦਾ ਆਈਟੀਆਈ, ਉਹਨਾਂ ਆਈਟੀਆਈ ਹੁੰਦੀ ਸੀ, ਆਈਟੀਆਈ ਅੱਜ ਕੱਲ ਕਿਸੇ ਮੁੰਡੇ ਨੇ ਕੀਤੀ ਨਹੀਂ ਹੋਈ।
ਐਲੀਜੀਬਿਲਟੀਆਂ। ਹਾਂ ਹਾਂ, ਕਿੱਤਾ ਮੁਖੀ ਕੋਰਸ ਜਿਹਨੂੰ ਆਪਾਂ ਕਹਿੰਦੇ ਹੁੰਦੇ, ਕਿੱਤਾ ਮੁਖੀ ਕੋਰਸ।
ਹਾਂਜੀ ਹਾਂਜੀ ਹਾਂ, ਉਹ ਆਈਟੀਆਈ ਹੈ ਨਹੀਂ ਹੈ ਕਿਸੇ ਕੋਲੇ।
ਹਾਂ ਹਾਂ, ਹੂੰ, ਪਰ ਹੱਥੀਂ ਹੁਨਰ ਹੈ ਨਹੀਂ ਉਹ ਵਾਲਾ।
ਉਹ ਪੜ੍ਹੇ ਤਾਂ ਐਮਏ ਹੋਏ ਨੇ, ਅਰਜ਼ੀਆਂ ਇਹਨਾਂ ਦੀ ਆ ਰਹੀਆਂ ਨੇ ਐਮਏ ਵੀ, ਤੇ ਉਹ ਹੈ ਨਹੀਂਗਾ ਜਿਹੜਾ ਜ਼ਰੂਰਤ ਹੈ।
ਹਾਂ, ਟੈਕਨੀਕਲ ਚੀਜ਼ ਹੈ ਨਹੀਂ।
ਇਸ ਤਰ੍ਹਾਂ ਦੀ ਲੋੜ ਹੈ ਗਵਰਨਮੈਂਟ ਉਹਨਾਂ ਨੂੰ ਬੱਚਿਆਂ ਨੂੰ ਪਹਿਲਾਂ ਸਲਾਹ ਦੇਵੇ, ਕੋਈ ਟ੍ਰੇਨਿੰਗ ਦੇਵੇ, ਬੱਚੇ ਬੇਟਾ ਤੂੰ ਆਹ ਨਹੀਂ ਆਹ ਪੜ੍ਹ।
ਹਾਂ, ਜਿਹਦੇ ਨਾਲ ਤੈਨੂੰ ਅੱਗੇ ਫਿਊਚਰ ਤੇ ਹੈਲਪ ਵੀ ਹੋਵੇ ਤੈਨੂੰ ਕੋਈ।
ਹਾਂ, ਫਿਊਚਰ ਦਾ ਤਾਂ ਦੇਖੋ ਮੇਰਾ ਹੁਣ ਹੈ ਜੀ, ਮੇਰੀਆਂ ਮੇਰੀਆਂ ਨੋਹਾਂ ਨੇ ਜੀ ਤਿੰਨ, ਠੀਕ ਆ, ਮੇਰੀਆਂ ਨੋਹਾਂ ਸਾਰਿਆਂ ਨੇ ਬੀਏ ਬੀਏ ਕੀਤੀ ਆ, ਘਰੇ ਹੀ ਭਾਂਡੇ ਭੁੰਡੇ ਹੀ ਧੋਂਦੀਆਂ ਨੇ।
ਆਹ ਬੜੀ ਵੱਡਾ ਪੁਆਇੰਟ। ਹੂੰ,
ਦੱਸੋ ਕੀ ਕਰਨਾ, ਹੈ ਹੀ ਨਹੀਂ ਕਹਾ ਕੋਈ ਕਰਾਉਣ ਨੂੰ ਗ੍ਰੈਜੂਏਟ, ਜਾਂ ਤਾਂ ਤਿੰਨ ਚਾਰ ਸਾਲ ਦਾ ਹੁਣ ਕੋਰਸ ਕਰਨ ਦੁਬਾਰਾ ਕੋਈ ਬੀਐਡ ਕੋਈ ਹੋਰ, ਹੁਣ ਬੀਐਡ ਦੇ ਨਾਲ ਕੋਈ ਟੈਟ ਲੱਗ ਗਿਆ ਜੀ, ਫਲਾਨਾ ਲੱਗ ਗਿਆ, ਇਹ ਨਹੀਂ ਲੋਟ ਆਉਣਾ।
ਕਹਿਣ ਨੂੰ ਗ੍ਰੈਜੂਏਟ। ਹਾਂ, ਕੋਈ ਹਾਂ।
ਇਹਨਾਂ ਨੂੰ ਗੌਰਮੈਂਟ ਹੀ ਕਿਸੇ ਚੀਜ਼ ਨੂੰ ਤੁਸੀਂ ਰੋਕਣਾ ਜਾਂ ਨਵਾਂ ਕੁਝ ਕਰਨਾ, ਜਿੰਨਾ ਚਿਰ ਗੌਰਮੈਂਟ ਨਾਲ ਸਾਥ ਦੇਵੇ ਉਨਾ ਚਿਰ ਬੰਦਾ ਕੁਝ ਨਹੀਂ ਕਰ ਸਕਦਾ।
ਸਿੰਘ ਸਾਹਿਬ, ਇਹ ਗੱਲ ਸਹੀ ਹੈ ਕਿ ਗਵਰਨਮੈਂਟ ਇਸ ਕੁਝ ਕਰ ਸਕਦੀ ਹੈ, ਜਿਹੜੇ ਪਾਣੀ ਦਾ ਜਿਹੜਾ ਲੈਵਲ ਡਿੱਗਦਾ ਪਿਆ ਉੱਥੇ ਸਰਕਾਰ ਕੀ ਹੰਭਲਾ ਮਾਰੇ? ਆਹ ਦੱਸੋ ਪਹਿਲਾਂ।
ਹਾਂ, ਸਰਕਾਰ ਨੂੰ ਹਮਲਾ ਇਹ ਹੈ, ਜਿਵੇਂ ਸਰਕਾਰ ਕੋਲ ਬਹੁਤ ਪਾਵਰ ਹੈ, ਇੱਕ ਸਰਕਾਰ ਹੈ, ਜਿਵੇਂ ਜ਼ਿਮੀਂਦਾਰਾਂ ਦੇ ਇੱਕ ਮਾਪਦੰਡ ਬਣਾਉਣ, ਜਿਹਦੇ ਕੋਲ ਹੁਣ ਦਸ ਕਿੱਲੇ ਜ਼ਮੀਨ ਨੇ, ਉਹਨਾਂ ਨੂੰ ਕਹੇ ਵੀ ਦੋ ਦੋ ਕਿੱਲੇ ਦੀ ਆਹ ਚੀਜ਼ ਲਾਣੀ ਹੈ, ਦੋ ਝੋਨਾ ਲਾਣਾ, ਕਣਕ ਲਾਣਾ, ਮੱਕੀ ਲਾਣੀ ਹੈ, ਕੋਈ ਉਹ ਮਸਲਾ ਵਾਂਗੂ ਦਾਲ ਲਾਣੀ, ਇਹ ਇਹ ਚੀਜ਼ਾਂ ਦੇ ਪ੍ਰੋਸੈਸ ਸਰਕਾਰ ਮਾਪਦੰਡ ਬਣਾ ਸਕਦੀ ਹੈ।
ਮਲਟੀਪਲ ਕ੍ਰੌਪਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹੂੰ,
ਹਾਂ, ਉਹ ਇੱਕ ਪ੍ਰੋਸੈਸ ਬਣਾਉਣ, ਉਹ 'ਚ ਪਾਣੀ ਦਾ ਬਚਾਅ ਵੀ ਹੋ ਸਕਦਾ, ਉਹ ਕਿਸਾਨ ਨੂੰ ਕਮਾਈ ਵੀ ਜ਼ਿਆਦਾ ਹੋ ਸਕਦੀ ਹੈ।
ਠੀਕ ਹੈ ਜੀ। ਤੇ ਜੇ ਆਪਾਂ ਨਸ਼ਿਆਂ ਦੀ ਗੱਲ ਕਰੀਏ ਤਾਂ ਨਸ਼ੇ ਘੱਟ ਕਿਵੇਂ ਹੋਣ, ਇਹਨਾਂ ਤੇ ਠਰਮਾ ਕਿਵੇਂ ਲੱਗੇ, ਰੋਕ ਕਿਵੇਂ ਲੱਗੇ?
ਹੂੰ ਨਸ਼ਿਆਂ ਦੇ ਵਿੱਚ ਜਿੱਥੇ ਤੱਕ ਸਾਡਾ ਵਾਹ ਵਾਸਤਾ ਰਹਿੰਦਾ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਵੀ ਉਹੀ ਨੇ। ਇੱਕ ਜਿੱਥੇ ਸਰਕਾਰ ਕਹਿੰਦੀ ਆ ਵੀ ਪੁਲਿਸ ਉਹਦੀ ਰੋਕਥਾਮ ਨਹੀਂ ਕਰ ਸਕਦੀ, ਪੁਲਿਸ ਰੋਕਥਾਮ ਕਰ ਸਕਦੀ ਹੈ। ਜਿਹੜੇ ਪਿੰਡ ਦੇ ਨੁਮਾਇੰਦੇ ਨੇ ਸਾਡੇ ਪਿੰਡ 'ਚ ਇੱਕ ਸੱਥ ਬਣ ਜਾਵੇ, ਉਹਨਾਂ ਦੀ ਇੱਕ ਡਿਊਟੀ ਲੱਗ ਜਾਵੇ, ਇੱਕ ਸੇਵਾ ਭਾਵਨਾ ਨੇ ਕੰਮ ਕਰਨੀ, ਆਪਣੇ ਆਪਣਾ Punjab ਨੂੰ ਬਚਾਉਣਾ, ਅਸੀਂ ਨੌਜਵਾਨ ਪੀੜ੍ਹੀ ਨੂੰ ਬਚਾਉਣਾ। ਇਹ ਸਰਕਾਰ ਉਹਨਾਂ ਨੂੰ ਨਾਲ ਲੈ ਕੇ ਚੱਲੇ ਤਾਂ ਸਾਰੀ ਚੀਜ਼ ਦਾ ਹੱਲ ਹੋ ਸਕਦਾ। ਔਰ ਜੇ ਕੋਈ ਪਿੰਡ 'ਚ ਫੜਿਆ ਜਾਂਦਾ, ਜੇ ਉਹਨੂੰ ਕੋਈ ਸਰਕਾਰ ਬੰਦਾ ਜਿਹੜਾ ਨੁਮਾਇੰਦਾ ਸਾਡਾ ਸਰਪੰਚ ਆ, ਚਾਹੇ ਲੰਬੜਦਾਰ ਆ, ਕੋਈ ਪ੍ਰਧਾਨ ਹੈ, ਉਹਨੂੰ ਛੁਡਾਉਣ ਜਾਂਦਾ ਨਾਲ, ਮੈਂ ਤਾਂ ਇਹ ਵੀ ਕਹਿੰਦਾ ਸਰਪੰਚ ਐਮਐਲਏ ਨੂੰ ਬੌਂਡ ਕਰ ਦਿਓ ਵੀ ਨਸ਼ਿਆਂ ਨੂੰ ਛੁਡਾਉਣ ਕਿਉਂ ਆਇਆ।
ਹਾਂ, ਆਹ ਬੜਾ ਵੱਡਾ ਪੁਆਇੰਟ ਹੈ ਇਹ।
ਉਹਦੇ ਲਈ ਉਹਦੇ ਲਈ ਉਹ ਦੂਜਿਆਂ ਨੂੰ ਡਰ ਪਊਗਾ।
ਹੂੰ, ਸਰਪੰਚ ਸਾਹਿਬ ਸਹਿਮਤ ਹੋ ਇਸ ਗੱਲ ਨਾਲ?
ਬਿਲਕੁਲ ਸਹਿਮਤ ਆ ਜੀ, ਬਿਲਕੁਲ ਸਹੀ ਗੱਲ ਹੈ, ਇਹ ਤਾਂ ਮੰਨਣੀ ਪੈਣੀ ਆ।
ਇਹ ਦੇਖ ਲਓ ਫਿਰ ਕਿਤੇ ਬਾਅਦ 'ਚ ਵੋਟਾਂ ਨਾ ਦਿਮਾਗ 'ਚ ਆਉਣ।
ਉਹੀ ਛਡਾਉਣ ਉਹੀ ਛਡਾਉਣ ਵੀ ਸਾਡੀ ਵੋਟਾਂ ਖਰਾਬ ਹੁੰਦੀਆਂ ਨੇ, ਉਹੀ ਛਡਾਉਣ ਚਲੇ ਜਾਂਦੇ ਨੇ।
ਹਾਂ ਹਾਂ,
ਹੁਣ ਦੇਖੋ ਤੁਸੀਂ, ਇੱਕ ਪਿੰਡ ਇੱਥੇ ਪੜੈਣ ਹੈ, ਪੜੈਣ ਦੇ ਵਿੱਚ ਇੱਕ ਜ਼ਿਮੀਂਦਾਰ ਸੀਗਾ ਹੁਣ ਦੀ, ਉਹ ਵਿਚਾਰਾ ਬਹੁਤ ਹੀ ਗਰੀਬ ਆ, ਉਹਦੇ ਕੋਲ ਅੱਧਾ ਕਿੱਲਾ ਜ਼ਮੀਨ ਆ, ਉਹ ਕਿਸੇ ਦੇ ਨੌਕਰ ਕਰਦਾ, ਉਹ ਕੰਮ ਕਰਦਾ ਕਿਸੇ ਦੇ।
ਹੂੰ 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 ਹੂੰ
ਉਹਨੂੰ ਇੱਕ ਨਸ਼ੇੜੀ ਆਦਮੀ ਕੁੱਟ ਕੇ ਚਲੇ ਗਿਆ, ਉਹਦੀਆਂ ਲੱਤਾਂ ਬਾਹਾਂ ਤੋੜੀਆਂ ਪਈਆਂ ਜੀ। ਮੈਂ ਉਹਦੀ ਖਬਰ ਲੈ ਕੇ ਆਇਆ ਜਾ ਕੇ ਪੜੈਣ ਪਿੰਡ ਦੇ ਵਿੱਚ, ਉਹਨੂੰ ਕੁੱਟਿਆ ਜੀ, ਉਹਦਾ ਕੋਈ ਵਿਚਾਰੇ ਦਾ ਹੱਲ ਹੀ ਨਹੀਂ ਕੋਈ।
ਹੂੰ, ਠੀਕ ਹੈ।
ਉਹਨੂੰ ਕੌਣ ਕੁੱਟ ਗਿਆ? ਆਖੇ ਤੂੰ ਮੁਖਬਰੀ ਕੀਤੀ ਆ ਸਾਡੀ। ਹਾਲਾਂਕਿ ਉਹ ਬੰਦਾ ਹੈ ਨਹੀਂ ਸੀ ਮੁਖਬਰੀ ਕਰਨ ਵਾਲਾ, ਉਹ ਉਹਨੂੰ ਹੀ ਕੁੱਟ ਕੇ ਨਸ਼ੇ ਨਸ਼ੇ ਪਾਣੀ, ਕੌਣ ਕੁੱਟ ਗਿਆ, ਕਿਹੜਾ ਕੁੱਟ ਗਿਆ, ਹੁਣ ਦੱਸੋ।
ਬਸ ਨਜਾਇਜ਼ ਹੀ। ਹਾਂ, ਬਸ। ਹੂੰ, ਅਣਪਛਾਤਾ ਹੀ ਆ ਗਏ, ਕਿਹੜਾ ਮਾਰ ਗਿਆ।
ਹਾਂ, ਅਣਪਛਾਤੇ ਹੀ ਆ ਗਏ। ਉਹਨੂੰ ਪਤਾ ਵੀ ਹੁਣ ਡਰਦਾ, ਉਹ ਨਾਂ ਨਹੀਂ ਲੈਂਦਾ।
ਹਾਂ ਹਾਂ, ਹੁਣ ਜਾਂ ਨਾਂ ਨਹੀਂ ਲੈਂਦਾ ਫਿਰ।
ਹਾਂ, ਉਹਨੂੰ ਕਿਹਾ ਸੀ ਨਾਂ ਦੇ, ਉਹ ਕਹਿੰਦਾ ਯਾਰ ਮੈਂ ਮੈਨੂੰ ਪਤਾ ਹੀ ਨਹੀਂ।
ਹੂੰ, ਮਤਲਬ ਹਲੇ ਵੀ ਕਈ ਚੀਜ਼ਾਂ ਦੀ ਲੋੜ ਹੈ ਸੋਧਣ ਦੀ ਇੱਥੇ, ਭਾਵੇਂ ਪਾਣੀ ਦੇ ਮੁੱਦੇ ਨੇ, ਭਾਵੇਂ ਨਸ਼ੇ ਆ, ਭਾਵੇਂ ਪੁਨਰਵਾਸ।
ਲੋੜ ਆ ਜੀ, ਲੋੜ ਆ ਜੀ, ਬਹੁਤ ਲੋੜ। ਦੇਖੋ ਗੱਲ ਸੁਣੋ, ਹੁਣ ਦੇਖੋ ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਬਹੁਤ ਉਪਰਾਲੇ ਕਰ ਰਹੀ ਆ। ਦੇਖੋ ਹੁਣ ਕਾਫੀ ਲੋਕਾਂ ਨੂੰ, ਦੇਖੋ ਹੁਣ ਦੇਖੋ ਜਿਹੜੇ ਮੁੰਡੇ ਆ ਪੜ੍ਹੇ ਲਿਖੇ ਸੀਗੇ, ਮਾਸਟਰਾਂ ਨੂੰ ਨੌਕਰੀਆਂ ਮਿਲੀਆਂ ਨੇ, ਹੋਰ ਮਹਿਕਮਿਆਂ 'ਚ ਵੀ ਨੌਕਰੀਆਂ ਨਿਕਲ ਰਹੀਆਂ। ਮੈਂ ਤੁਹਾਨੂੰ ਦੱਸੀ ਜਾਨਾ ਬਈ ਸਰਕਾਰ ਉਹਨਾਂ ਨੂੰ ਟ੍ਰੇਨਿੰਗ ਦੇ ਦੇਵੇ, ਤੂੰ ਆਹੀ ਕੋਰਸ ਕਰਨਾ ਤੇ ਇੱਥੇ ਦਾ ਕੋਈ ਵਿਹਲਾ ਫਿਰਨਾ ਹੀ ਨਹੀਂ। ਤੇ ਬਾਕੀ ਜਿਹੜੀ ਪਾਣੀ ਵਾਲੀ ਗੱਲ ਕੀਤੀ, ਮੈਂ ਤੁਹਾਨੂੰ ਪਹਿਲਾਂ ਦੱਸਤੀ ਆ ਵੀ ਇਹ ਸਬਜ਼ੀਆਂ ਬੀਜਣ, ਹੋਰ ਕੁਝ ਬੀਜਣ ਤੇ ਵੱਡੀ ਲੋੜ ਨਹੀਂ ਹੈ ਕੋਈ। ਮੈਂ ਇੱਕ ਕਿੱਲਾ ਮੇਰੇ ਕੋਲੇ ਹੰਬੜਾਂ ਦੇ ਵਿੱਚ, ਹਾਂਜੀ, ਮੈਂ ਅੱਜ ਫਾਰਮ ਭਰ ਕੇ ਆਇਆ, ਬੱਕਰੀ ਫਾਰਮ ਆ, ਹੋਰ ਡੈਰੀ ਫਾਰਮ ਆ, ਹੋਰ ਬੜਾ ਕੁਛ ਆ। ਚਾਹੇ ਮੈਂ ਸਰਪੰਚ ਆ, ਲੋਕ ਮਜ਼ਾਕ ਕਰ ਕਰੀ ਜਾਣ।
ਹੂੰ ਕੋਈ ਨਾ।
ਹਾਂ, ਅਸੀਂ ਕੋਰਸ ਕਰਨਾ ਹੈਗਾ, ਹੁਣ ਅਸੀਂ ਫਾਰਮ ਬਣਾਉਣਾ, ਛੋਟਾ ਇੱਕ ਕਿੱਲੇ ਦੇ ਵਿੱਚੋਂ ਕਮਾ ਕੇ ਦੱਸਾਂਗੇ। ਤੁਸੀਂ ਦੋ ਤਿੰਨ ਸਾਲਾਂ ਬਾਅਦ ਮੈਨੂੰ ਮਿਲਿਓ, ਤੁਹਾਨੂੰ ਦੱਸੂਗਾ ਵੀ ਕੀ ਕਮਾਈ ਆ, ਫਿਰ ਗੱਲ ਕਰਾਂਗੇ।
ਵਾਹ ਜੀ ਵਾਹ, ਕਿਆ ਬਾਤ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਬਾਤ ਕਰਦੇ ਹਾਂ ਹੋਰ ਨੌਜਵਾਨਾਂ ਨਾਲ। ਬਾਈ ਜੀ, Punjab ਦੇ ਗੱਭਰੂ ਕੀ, ਮੁਟਿਆਰਾਂ ਕੀ, ਬਾਹਰ ਨੂੰ ਰੁੱਖ ਕੀਤਾ ਪਿਆ, ਇੰਨਾ ਬਾਹਰ ਨੂੰ ਪਰਵਾਸ ਹੋ ਰਿਹਾ। ਹੁਣ ਲੱਖਾ ਸਿਧਾਣਾ ਹੰਭਲਾ ਮਾਰ ਰਿਹਾ, ਕਹਿੰਦਾ ਵੀ ਮੈਂ ਪਰਵਾਸ ਰੋਕਣਾ ਹੈ। ਕਿੰਨਾ ਠੀਕ ਸਮਝਦੇ ਹੋ ਇਹਨੂੰ ਹੁਣ?
ਵਧੀਆ ਸੋਚ ਹੈ ਜੀ ਲੱਖੇ ਵੀਰ ਦੀ, ਬਹੁਤ ਵਧੀਆ ਉਪਰਾਲਾ ਕਰ ਰਿਹਾ ਵਾ। ਬਾਹਰ ਹੈ ਵੀ ਕੀ ਹੈ ਜੀ, ਤੁਸੀਂ ਦੇਖ ਹੀ ਰਹੇ ਹੋ, ਬਾਹਰ ਦੇ ਇਹਦੇ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਆ ਹੁਣ। ਹਾਂਜੀ,
ਕਹਿੰਦੇ ਬਾਹਰ ਸੈਸ਼ਨ ਬਣਾਇਆ ਪਿਆ, ਹੁਣ ਤਾਂ ਜੋਬਾਂ ਨਹੀਂ ਮਿਲਦੀਆਂ ਪਈਆਂ ਬਾਹਰ ਤਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਨਹੀਂ ਮਿਲ ਰਹੀਆਂ, ਪਰ ਜਿਹੜਾ ਇੱਥੇ ਵੈਲ ਸੈਟਡ ਆ, ਪਰ ਉਹਨੂੰ ਜਾਣਾ ਵੀ ਨਹੀਂ ਚਾਹੀਦਾ ਜੀ ਬਾਹਰ।
ਆਹ ਵੱਡੀ
ਇੱਥੇ ਹੀ ਆਪਣਾ ਕੰਮ ਕਰਨਾ ਚਾਹੀਦਾ ਆਪਣਾ, ਕੋਈ ਵੀ ਕਰ ਲਓ, ਖੇਤੀ ਨੂੰ ਲਾ ਕੇ ਲਾ ਲਓ, ਬਿਜ਼ਨਸ ਕਰ ਲਓ।
ਕਿੱਤੇ ਬਹੁਤ ਨੇ, ਨੀਤ ਹੋਣੀ ਚਾਹੀਦੀ ਕੰਮ ਕਰਨ ਦੇ, ਕੰਮ ਬਹੁਤ ਨੇ।
ਬਿਲਕੁਲ।
ਤੇ ਬਾਈ ਜੀ, ਜੇ ਨਸ਼ਿਆਂ ਦੀ ਗੱਲ ਕਰੀਏ ਤਾਂ ਹੁਣ ਨਸ਼ਿਆਂ ਦਾ ਠਰਮਾ ਕਿਵੇਂ ਹੋਊਗਾ, ਇਹਨੂੰ ਠੱਲ ਕਿਵੇਂ ਪਊਗੀ, ਨੱਥ ਕਿਵੇਂ ਪਊਗੀ ਕਿ ਨੌਜਵਾਨ ਮੁੰਡੇ ਕੁੜੀਆਂ ਨਸ਼ੇ ਵੱਲ ਝੁਕਾਅ ਆਪਣਾ ਨਾ ਕਰਨ?
ਦੇਖੋ ਜੀ, ਇਹਦੇ 'ਚ ਦੋ ਗੱਲਾਂ ਨੇ। ਇੱਕ ਤਾਂ ਹੁੰਦਾ ਜੀ ਆਪਣੇ ਤੇ ਡਿਪੈਂਡ ਹੁੰਦਾ ਵੀ ਆਪਾਂ ਨਸ਼ਾ ਕਰਨਾ ਜਾਂ ਨਹੀਂ ਕਰਨਾ। ਬਾਕੀ ਸਰਕਾਰਾਂ ਤੇ ਆ ਜੀ, ਸਰਕਾਰ ਜੇ ਚਾਹਵੇ ਤਾਂ ਕੁਝ ਵੀ ਨਹੀਂ ਆ ਸਕਦਾ ਜੀ। ਨਸ਼ਾ ਦਾ ਕੀ, ਹੋਰ ਵੀ ਕੀ ਆ ਸਕਦਾ ਜੀ, ਕੁਝ ਵੀ ਨਹੀਂ ਆ ਸਕਦਾ।
ਠੀਕ ਹੈ।
ਹਾਂਜੀ।
ਤੇ ਜੇ ਹੁਣ ਆਪਾਂ ਪਾਣੀ ਦੇ ਮੁੱਦੇ ਦੀ ਗੱਲ ਕਰੀਏ ਬਾਈ ਜੀ, ਪਾਣੀ ਥੱਲੇ ਹੁੰਦਾ ਜਾ ਰਿਹਾ, ਜਿਹੜਾ ਜ਼ਮੀਨੀ ਪੱਧਰ ਹੈ, ਇਹ ਪਾਣੀ ਦਾ ਡੂੰਘੇ ਹੁੰਦੇ ਜਾਂਦੇ ਨੇ, ਸੌ ਫੁੱਟ ਤੋਂ ਤਿੰਨ ਤਿੰਨ ਸੌ ਫੁੱਟ ਦੇ ਬੋਰ Punjab 'ਚ ਕਈ ਥਾਵਾਂ ਤੇ ਹੋ ਗਏ ਨੇ। ਇਹਦਾ ਹੁਣ ਸਾਰਾ ਕੁਝ ਹੱਲ ਕਿਵੇਂ ਹੋਊਗਾ?
ਹੱਲ ਤਾਂ ਇਹਦਾ ਇਹ ਆ ਜੀ, ਝੋਨਾ, ਜਿਹੜਾ ਝੋਨਾ ਜ਼ਿਆਦਾ ਲੱਗਦਾ ਜੀ, ਨਹਿਰੀ ਪਾਣੀ ਜਿਹੜਾ ਬਾਹਰ ਜਾਂਦਾ, Punjab ਤੋਂ ਬਾਹਰ ਜਾਂਦਾ, ਉਹਦਾ ਕਰਕੇ ਆ ਜੀ। ਹੋਰ ਵੀ ਹੱਲ ਹੋ ਸਕਦੇ ਆ, ਜਿਹੜਾ ਮੀਂਹ ਦਾ ਪਾਣੀ ਆ ਜੀ, ਉਹ ਵੀ ਥੱਲੇ ਸਿੱਟਿਆ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ, ਉਹਦਾ ਕਰਕੇ ਵੀ ਹੋ ਸਕਦਾ।
ਸੋ ਕਿਤੇ ਨਾ ਕਿਤੇ Punjab, ਪੰਜਾਬੀ, ਪੰਜਾਬੀਅਤ, ਇਹਦੇ ਵਾਸਤੇ ਪਹਿਰਾ ਦੇਣ ਲਈ ਤਿਆਰ ਹੋ ਜੀ?
ਹਾਂਜੀ ਹਾਂਜੀ, ਜਦੋਂ ਮਰਜੀ।
ਸੋ ਬਾਈ, ਲੱਖੇ ਸਿਧਾਣੇ ਦੀ ਸੋਚ ਦੇ ਨਾਲ ਹੋ?
ਬਿਲਕੁਲ ਜੀ, ਬਿਲਕੁਲ ਨਾਲ ਆ ਜੀ।
ਪੂਰੇ ਨਾਲ ਹੈ?
ਪੂਰੇ ਨਾਲ ਜੀ, ਪੂਰੇ ਨਾਲ।
ਸੋ ਕਿਤੇ ਨਾ ਕਿਤੇ ਜੋ ਨੌਜਵਾਨ ਪੀੜ੍ਹੀ ਹੈ, ਇਹ ਹੁਣ ਆਪ ਕਹਿ ਰਹੀ ਹੈ ਕਿ ਜੀ ਹਾਂ, Punjab, ਪੰਜਾਬੀ, ਪੰਜਾਬੀਅਤ, ਇਹਦੇ ਵਾਸਤੇ ਜੇ ਕੋਈ ਬੰਦਾ ਮੋਤਬਰ ਬਣਦਾ ਹੈ, ਅੱਗੇ ਹੋ ਕੇ ਹੰਬਲਾ ਮਾਰਦਾ ਹੈ, ਤਾਂ ਸਾਰੀ ਨੌਜਵਾਨੀ ਉਹਦੇ ਨਾਲ ਹੈ। ਫਿਰ ਚਾਹੇ ਗੱਲ ਪਰਵਾਸ ਦੀ ਹੋਵੇ, ਗੱਲ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਹੋਵੇ, ਜਾਂ ਗੱਲ ਜਿਹੜਾ ਪਾਣੀ ਡੂੰਘਾ ਹੁੰਦਾ ਜਾ ਰਿਹਾ ਉਹਨੂੰ ਲੈ ਕੇ ਕਿਉਂ ਨਾ ਹੋਵੇ, ਕਿਤੇ ਨਾ ਕਿਤੇ ਇਹ ਇੱਕ ਸਮਾਜ ਦੀ, ਸੁਸਾਇਟੀ ਦੀ ਕਲੈਕਟਿਵ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਕਿਸ ਤਰ੍ਹਾਂ ਅਸੀਂ ਜਿਸ ਸੂਬੇ 'ਚ ਰਹਿੰਦੇ ਹਾਂ ਉਹਨੂੰ ਪਿਆਰ ਕਰ ਸਕਦੇ ਹਾਂ, ਉਹਦੀ ਮਾਂ ਬੋਲੀ ਨੂੰ ਪਿਆਰ ਦੇ ਨਾਲ ਆਪਣੇ ਦਿਲਾਂ 'ਚ ਵਸਾ ਸਕਦੇ ਹਾਂ। ਕੈਮਰਾਮੈਨ ਐਮੀ ਦੇ ਨਾਲ Navpreet Singh Bedi, Ludhiana live news.